ਧੰਨਵਾਦ। ਪੰਜਾਬੀਓ, ਜਦੋਂ ਗੋਲੀ ਕਾਂਡ ਹੋਇਆ ਮੈਂ ਇੱਥੇ ਨਹੀਂ ਸੀ। ਸੁਖਬੀਰ ਬਾਦਲ ਦੇ ਬਿਆਨ ਨੇ ਮੁੜ ਗਰਮਾਈ ਸਿਆਸਤ, ਇਲਜ਼ਾਮ ਝੂਠੇ ਜਾਂ ਕਬੂਲ ਝੂਠਾ। ਇਹ ਸਾਰਾ ਸੁਣ ਕੇ ਤੁਹਾਨੂੰ ਅਜੀਬ ਜਿਹਾ ਲੱਗਦਾ ਹੋਣਾ। ਕਾਰਨ ਹੈ ਕਿ ਕੀ ਸੁਖਬੀਰ ਬਾਦਲ ਇੱਕ ਵਾਰ ਫਿਰ ਮੁੱਕਰ ਗਏ ਨੇ ਕਿ ਅਕਾਲ ਤਖਤ ਸਾਹਿਬ ਤੇ ਜੋ ਮੈਂ ਬੋਲਿਆ ਉਹ ਮੈਂ ਸਿਰਫ ਇਸ ਕਰਕੇ ਸੀ ਕਿ ਮੈਂ ਫੈਸਲਾ ਕਰਕੇ ਗਿਆ ਸੀ ਕਿ ਜੋ ਵੀ ਉੱਥੇ ਹੋਊਗਾ ਮੈਂ ਉਹ ਆਪਣੀ ਝੋਲੀ 'ਚ ਪਾਊਂਗਾ। ਕੀ ਮੰਨੇ ਉਹ ਗੁਨਾਹ ਤੇ ਭੱਜਿਆ ਬਾਦਲ? ਇਸ ਗੱਲ ਦਾ ਇਹ ਤੁਸੀਂ ਆਪ ਹੀ ਅੰਦਾਜ਼ਾ ਲਾਓ ਕਿ ਇਹਨਾਂ ਨੇ ਜੋ ਇਹ ਕੰਮ ਕੀਤਾ ਇਹ ਕਿਉਂ ਕੀਤਾ। ਕਿ ਅਕਾਲ ਤਖਤ ਸਾਹਿਬ ਤੋਂ ਜਿਹੜੀ ਮਿਲੀ ਸਜ਼ਾ ਏ ਉਸ ਤੇ ਐਡਾ ਵੱਡਾ ਬਿਆਨ ਦੇਣਾ, ਉਹ ਵੀ ਇੱਕ ਜਿਹੜਾ ਬੰਦਾ ਉੱਥੇ ਸਾਰਾ ਕੁਛ ਮੰਨ ਕੇ ਆਇਆ ਹੋਵੇ ਉਹਦੇ ਵੱਲੋਂ, ਇਹ ਕਿੰਨਾ ਸਿਆਸਤ ਦੇ ਵਿੱਚ ਵੱਡਾ ਭੂਚਾਲ ਆ ਗਿਆ ਏ। ਉਹਦਾ ਕਾਰਨ ਹੈ ਕਿ ਅੱਜ ਗਿਆਨੀ ਰਘਬੀਰ ਸਿੰਘ ਜੀ ਨੇ ਕਿਹਾ ਸੀ ਕਿ ਤੁਰੰਤ ਤੋਂ ਫੌਰੀ ਤੌਰ ਤੇ ਅਸਤੀਫਾ ਬਾਦਲ ਦਾ ਪ੍ਰਵਾਨ ਕੀਤਾ ਜਾਏ, ਜਿਸ ਤੋਂ ਬਾਅਦ ਬਾਦਲ ਨੇ ਬਠਿੰਡੇ ਆਪਣੀ ਰਿਹਾਇਸ਼ ਤੇ ਹੀ ਕੁਛ ਬੰਦਿਆਂ ਨਾਲ ਮੀਟਿੰਗ ਕਰਦੇ ਹੋਏ ਇਸ ਗੱਲ ਦਾ ਪ੍ਰਗਟਾਵਾ ਕੀਤਾ ਕਿ ਮੈਂ ਤਾਂ ਫੈਸਲਾ ਕਰਕੇ ਗਿਆ ਸੀ ਕਿ ਜੋ ਵੀ ਸਜ਼ਾ ਗਿਆਨੀ ਜੀ ਵੱਲੋਂ ਮਿਲੇਗੀ ਜਾਂ ਤਖਤ ਸਾਹਿਬਾਨ ਤੋਂ ਮਿਲੇਗੀ ਉਹ ਮੈਂ ਆਪਣੀ ਝੋਲੀ 'ਚ ਪਾਵਾਂਗਾ, ਫਿਰ ਉਸ ਗੁਨਾਹ ਹੋਣ ਜਾਂ ਨਾ ਹੋਣ ਉਸ ਬਾਰੇ ਮੈਨੂੰ ਪਤਾ ਨਹੀਂ, ਕਿਉਂਕਿ ਮੈਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ। ਬਾਕੀ ਰਹੀ ਗੱਲ ਬੇਅਦਬੀ ਦੀ, ਕਹਿੰਦੇ ਜੀ ਮੈਂ ਉਸ ਦਿਨ ਤਾਂ ਇੰਡੀਆ ਵਿੱਚ ਹੈ ਹੀ ਨਹੀਂ ਸੀ। ਹੁਣ ਇਸ ਤੋਂ ਬਾਅਦ ਸਿਆਸਤ ਦੇ ਵਿੱਚ ਇੱਕ ਵੱਡਾ ਭੁਚਾਲ ਆ ਗਿਆ ਕਿ ਸੁਖਬੀਰ ਬਾਦਲ ਝੂਠ ਬੋਲ ਰਿਹਾ ਜਾਂ ਉਸ ਮਾਫੀਨਾਮੇ ਤੋਂ ਕਿਨਾਰਾ ਕਰ ਰਿਹਾ ਜਾਂ ਆਪਣੀ ਕੁਰਸੀ ਨਾਲ ਚੰਬੜ ਕੇ ਰਹਿਣਾ ਚਾਹੁੰਦਾ। ਇਹ ਸਾਰੀਆਂ ਗੱਲਾਂ ਜਿਹੜੀਆਂ ਦੇਖਣ ਵਾਲੀਆਂ ਹੋਣਗੀਆਂ, ਕਿਉਂਕਿ ਅੱਜ ਹੀ ਕਿਉਂ ਗੱਲ ਕੀਤੀ ਇਸ ਇਸ ਬਾਰੇ ਇਹਨਾਂ ਨੇ। ਔਰ ਨਾਲ ਹੀ ਉਹਨਾਂ ਨੇ ਕਿਹਾ ਕਿ ਮਾਘੀ ਦੇ ਮੇਲੇ ਤੇ ਜਿੰਨੇ ਵੀ ਫੌਜੀ ਨੇ ਅਕਾਲੀ ਦਲ ਦੇ ਉਹ ਸਾਰੇ ਤਿਆਰ ਬਰ ਤਿਆਰ ਹੋ ਕੇ ਆਉਣ ਤੇ ਸਿਰਫ ਤੇ ਸਿਰਫ ਕਾਨਫਰੰਸ ਤੇ ਜਾਣ, ਮੱਥਾ ਬਾਅਦ 'ਚ ਟੇਕਣ। ਕਹਿਣ ਦਾ ਮਤਲਬ ਗੁਰੂ ਤੋਂ ਵੱਡੀ ਕਾਨਫਰੰਸ ਹੋ ਗਈ ਇਹਨਾਂ ਦੀ। ਇਹ ਬਾਦਲ, ਸੁਖਬੀਰ ਬਾਦਲ ਕਿੱਦਾਂ ਦੇ ਡਰਾਮੇਬਾਜ਼ੀ ਕਰ ਹੋ ਰਹੇ ਇਹਨਾਂ ਵੱਲੋਂ। ਹਾਲੇ ਅਕਾਲ ਤਖਤ ਸਾਹਿਬ ਤੋਂ ਇੰਨਾ ਫਰਮਾਨ ਅੱਜ ਜਾਰੀ ਵੀ ਹੋਇਆ ਵੇ, ਉਹਨਾਂ ਦੇ ਜਥੇਦਾਰ ਨੇ ਕਿਹਾ ਵੀ ਇਹ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਮੀਡੀਆ ਦੇ ਰੂਬਰੂ ਹੁੰਦਿਆਂ ਕਿ ਫੌਰੀ ਤੌਰ ਤੇ ਸੁਖਬੀਰ ਬਾਦਲ ਤੇ ਬਾਕੀ ਸਾਰੇ ਅਸਤੀਫੇ ਦੇਣ, ਪਰ ਸੁਖਬੀਰ ਬਾਦਲ ਉਸ ਤੋਂ ਬਾਅਦ ਇਹ ਬਿਆਨ ਦੇ ਰਹੇ ਨੇ ਕਿ ਇਸ ਤੋਂ ਪਤਾ ਲੱਗਦਾ ਹੀ ਹੋਏਗਾ ਕਿ ਸੁਖਬੀਰ ਬਾਦਲ ਆਪਣੀ ਕੁਰਸੀ ਨਾਲ ਕਿੰਨਾ ਪਿਆਰ ਕਰਦੇ ਨੇ ਤੇ ਅਕਾਲ ਤਖਤ ਸਾਹਿਬ ਨਾਲ ਕਿੰਨਾ ਕਰਦੇ ਤੇ ਪੰਥ ਨਾਲ ਕਿੰਨਾ ਕਰਦੇ ਨੇ। ਇਹਨਾਂ ਦਾ ਕਹਿਣਾ ਸੀ ਕਿ ਬੱਸਾਂ ਭਰ ਕੇ ਲਿਆਣੀਆਂ, ਪਰ ਉਹਦੇ ਵਿੱਚ ਤੁਸੀਂ ਪੇਡ ਬੰਦੇ ਨਾ ਲਿਆਣਾ, ਸਿਰਫ ਤੇ ਸਿਰਫ ਉਹੀ ਬੰਦੇ ਲਿਆਣਾ ਜਿਹੜੇ ਅਕਾਲੀ ਦਲ ਨੂੰ ਪਿਆਰ ਕਰਦੇ ਆ। ਇਹਨਾਂ ਨੂੰ ਪੁੱਛੋ ਜੋ ਇਹਨਾਂ ਨੇ ਕੰਮ ਕੀਤੇ ਉਸ ਤੋਂ ਬਾਅਦ ਕੋਈ ਵੀ ਅਕਾਲੀ ਦਲ ਨੂੰ ਪਿਆਰ ਕਰੇਗਾ? ਜੇ ਕਰਦਾ ਹੁੰਦਾ ਤੇ ਇਹਨਾਂ ਦੇ ਐਮਪੀ ਨਾ ਜਿੱਤ ਜਾਂਦੇ। ਇਹਨਾਂ ਦੀਆਂ ਜੋ ਦੋ ਹਜ਼ਾਰ ਦੋ ਹਜ਼ਾਰ ਬਾਈ ਵਿੱਚ ਸੀਟਾਂ ਨਿਲ ਹੋ ਗਈਆਂ, ਕਿਉਂ ਹੋ ਗਈਆਂ? ਉਹ ਇਹਨਾਂ ਦੀ ਕਾਰਗੁਜ਼ਾਰੀ ਸੀ। ਇਹਨਾਂ ਦੀ ਐਮਸੀ ਤੱਕ ਦੇ ਜਿਹੜੇ ਇਲੈਕਸ਼ਨ ਹੋਏ ਨੇ, ਉਹਦੇ ਵਿੱਚ ਕਿਤੇ ਵੀ ਇਹਨਾਂ ਨੂੰ ਬਹੁਮਤ ਨਹੀਂ ਮਿਲਿਆ। ਭਾਜਪਾ ਅੱਗੇ ਲੰਘ ਗਈ, ਕਾਂਗਰਸ ਅੱਗੇ ਲੰਘ ਗਈ। ਕਿਉਂ? ਕਿਉਂਕਿ ਇਹਨਾਂ ਨੇ ਜੋ ਗੁਨਾਹ ਕੀਤੇ ਸੀ ਇੰਨੇ ਵੱਡੇ ਵੱਡੇ, ਸਿਰਸਾ ਸੋਧੇ ਵਾਲੇ ਨੂੰ ਜਾ ਕੇ ਮਾਫੀ ਦੇਣੀ, ਉਹਨੂੰ ਚੋਲਾ ਜਾ ਕੇ ਬਣਵਾ ਕੇ ਦੇਣਾ ਗੁਰੂ ਸਾਹਿਬ ਵਰਗਾ, ਉਸ ਤੋਂ ਬਾਅਦ ਫਿਰ ਆਪ ਜੋ ਬਰਗਾੜੀ ਦੇ ਵਿੱਚ ਗੋਲੀ ਚਲਵਾਣੀ, ਇਹ ਸਾਰੇ ਦੋਸ਼ ਕਬੂਲ ਕਰਨੇ, ਉਸ ਤੋਂ ਬਾਅਦ ਫਿਰ ਸੇਵਾ ਕਰਦਿਆਂ ਤੇ ਉਸ ਤੋਂ ਜਦੋਂ ਨਰਾਇਣ ਸਿੰਘ ਚੌੜੇ ਵੱਲੋਂ ਗੋਲੀ ਚਲਾਈ ਗਈ ਤੇ ਫਿਰ ਉਸ ਤੋਂ ਬਾਅਦ ਹਰਜਿੰਦਰ ਸਿੰਘ ਧਾਮੀ ਦੇ ਕੋਲ ਜਾਂ ਆਣਾ ਬਿਆਨ ਆਣਾ ਜਾਂ ਉਹਨਾਂ ਕੋਲੋਂ ਇਹ ਕਿਹਾ ਜਾਣਾ ਕਿ ਨਰਾਇਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਿਆ ਜਾਏ। ਉਹਦਾ ਕਾਰਨ ਦੱਸਣ ਕਿਉਂ? ਕਿਉਂਕਿ ਉਹਨਾਂ ਨੇ ਇੱਕ ਬੇਅਦਬੀ ਕਾਂਡ ਵਾਲੇ ਨੂੰ ਸੋਧਣ ਦਾ ਜੋ ਉਪਰਾਲਾ ਕੀਤਾ ਸੀਗਾ। ਕਿਉਂਕਿ ਕਹਿੰਦੇ ਨੇ, ਕੁਝ ਪੱਤਰਕਾਰ ਕਹਿੰਦੇ ਨੇ ਕਿ ਜੋ ਦੋ ਜਣੇ ਸੀ, ਇਹ ਦੋ ਜਣੇ ਪਹਿਲੇ ਅਕਾਲ ਤਖਤ ਸਾਹਿਬ ਦੇ ਇੱਕ ਦਿਨ ਪਹਿਲੇ ਨਰਾਇਣ ਸਿੰਘ ਚੌੜੇ ਦੇ ਨਾਲ ਇੱਕ ਹੋਰ ਸਿੰਘ ਸੀ, ਇਹਨਾਂ ਦੋਨਾਂ ਨੇ ਪਰਚੀ ਪਾਈ ਸੀ ਕਿ ਸੋਧਾ ਲਾਇਆ ਜਾਏ ਜਾਂ ਛੱਡਿਆ ਜਾਏ, ਤੇ ਉਦੋਂ ਪਰਚੀ ਨਿਕਲੀ ਸੀ ਸੋਧਾ ਲਾਇਆ ਜਾਏ, ਤੇ ਪਰਚੀ ਵੀ ਨਰਾਇਣ ਸਿੰਘ ਚੌੜਾ ਦੇ ਨਾਂ ਦੀ ਨਿਕਲੀ ਸੀ ਕਿ ਇਹ ਜਾ ਕੇ ਸੋਧਾ ਲਗਾਉਣਗੇ। ਇਹ ਤਾਂ ਕੁਦਰਤੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਦੇ ਦਰ ਤੇ ਸੇਵਾ ਕਰਦੇ ਆ, ਕਿਸੇ ਨੂੰ ਆਂਚ ਨਹੀਂ ਆਉਂਦੀ, ਜਿਹਦਾ ਉਸ ਦਿਨ ਲਾਭ ਸੁਖਬੀਰ ਬਾਦਲ ਨੂੰ ਮਿਲ ਗਿਆ। ਪਰ ਗੁਰੂ ਸਾਹਿਬ ਨੇ ਇਹ ਵੀ ਨਹੀਂ ਕਿਹਾ ਕਿ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਕਰੋ ਤੇ ਤੁਸੀਂ ਉਸ ਤੋਂ ਬਾਅਦ ਮੁੱਕਰ ਵੀ ਜਾਓ। ਅਗਰ ਤੁਸੀਂ ਕੀਤੀ ਏ ਤੇ ਮੁੱਕਰੋ ਨਾ, ਤੇ ਜੇ ਹੁਣ ਤੁਸੀਂ ਮੁੱਕਰ ਵੀ ਗਏ ਹੋ ਨਾ, ਉਹਦਾ ਹੁਣ ਕੋਈ ਫਰਕ ਨਹੀਂ ਪੈਣਾ, ਕਿਉਂਕਿ ਉਸ ਦਿਨ ਸਾਰਾ ਵਰਲਡ ਤੁਹਾਨੂੰ ਦੇਖ ਰਿਹਾ ਸੀ ਜਿਸ ਦਿਨ ਤੁਸੀਂ ਹਾਂਜੀ ਹਾਂਜੀ ਕਰ ਰਹੇ ਸੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਥੱਲੇ ਖੜੇ ਹੋ ਕੇ। ਇਹ ਤੁਹਾਨੂੰ ਖੁਦ ਨੂੰ ਯਾਦ ਹੋਣਾ ਚਾਹੀਦਾ। ਬਾਕੀ ਹੁਣ ਇਹ ਜਿਹੜਾ ਅਕਾਲੀ ਦਲ ਹੈ, ਬਾਗੀ ਦਲ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਕੋਈ ਹੋਰ ਦਲ ਹੋਵੇ, ਇਹਨਾਂ ਦਾ ਕਹਿਣਾ ਜੀ ਕਿ ਫਰੀਦਕੋਟ ਤੋਂ ਐਮਪੀ ਬਣਿਆ, ਉਹ ਸੁੱਖ ਦੁੱਖ 'ਚ ਨਹੀਂ ਆਇਆ। ਹੁਣ ਕੋਈ ਸੁਖਬੀਰ ਬਾਦਲ ਨੂੰ ਪੁੱਛੇ ਕਿ ਇਹ ਕਿੰਨੇ ਕਿੰਨੇ ਸੁੱਖ ਸੁੱਖ ਦੁੱਖ 'ਚ ਜਾਂਦੇ ਨੇ ਪੁਰਾਣੇ ਅਕਾਲੀਆਂ ਦੇ। ਗੱਲਾਂ ਕਰਨੀਆਂ ਸਾਰਿਆਂ ਨੂੰ ਸੌਖੀਆਂ ਹੁੰਦੀਆਂ, ਪਰ ਦੂਜੇ ਬੰਦਿਆਂ ਨੂੰ ਪੁੱਛ ਕੇ ਦੇਖੇ ਕੋਈ। ਇਹ ਵੀ ਸਿਰਫ ਅਮੀਰਾਂ ਦੀ ਪਾਰਟੀ ਏ, ਤਾਂ ਹੀ ਅੱਜ ਸਿਰਫ ਬਠਿੰਡੇ ਤੋਂ ਹੀ ਸ਼ੁਰੂ ਹੋਏ ਆ। ਜੇ ਹਿੰਮਤ ਸੀ ਤੇ ਸੰਗਤਾਂ ਦੀ ਕਚਹਿਰੀ ਜਾ ਕੇ ਨਹੀਂ ਗੱਲ ਕਰਨ, ਕਿਸੇ ਹੋਰ ਸ਼ਹਿਰ ਜਾ ਕੇ ਨਹੀਂ ਗੱਲ ਕਰਨ, ਖਾਲੀ ਆਪਣੇ ਹੀ ਹਲਕੇ ਦੇ ਵਿੱਚ ਬੋਲ ਕੇ ਗੱਲ ਨਾ ਕਰਨ। ਵੀ ਭਗਵੰਤ ਮਾਨ ਦੇ ਲਈ ਇਹਨਾਂ ਨੇ ਜੋ ਤਵਾ ਲਾਇਆ ਕਿ ਕਿਤੇ ਕੱਲ੍ਹ ਨੂੰ ਬੀਬੀਆਂ ਇਹ ਨਾ ਕਹਿਣ ਲੱਗ ਪੈਣ ਨਿਆਣਿਆਂ ਨੂੰ, ਦੇਖੀ ਦੇਖੀ ਕਿਤੇ ਭਗਵੰਤ ਮਾਨ ਨਾ ਆ ਜਾਏ। ਇਹ ਗੱਲਾਂ ਪਤਾ ਨਹੀਂ ਕਿਉਂ ਮੈਚੁਰ ਹੋ ਕੇ ਵੀ ਸੁਖਬੀਰ ਸਿੰਘ ਬਾਦਲ ਹਾਲੇ ਵੀ ਨਿਆਣਪੁਣਾ ਕਰ ਜਾਂਦੇ ਨੇ। ਪਰ ਜੋ ਇਹਨਾਂ ਨੇ ਅੱਜ ਸਭ ਤੋਂ ਵੱਡਾ ਬਿਆਨ ਦੇ ਦਿੱਤਾ ਕਿ ਮੈਂ ਉਸ ਦਿਨ ਇੱਥੇ ਹੀ ਨਹੀਂ ਸੀ, ਪਰ ਮੈਂ ਇਹ ਜਿਹੜੀ ਸਜ਼ਾ ਹੈ ਜਾਂ ਤਨਖਾਹ ਹੈ ਉਹ ਮੈਂ ਘਰੋਂ ਫੈਸਲਾ ਕਰਕੇ ਗਿਆ ਸੀ ਕਿ ਮੈਂ ਸਾਰੀ ਆਪਣੀ ਝੋਲੀ 'ਚ ਪਵਾਵਾਂਗਾ, ਪਰ ਮੈਂ ਉਹ ਗੁਨਾਹ ਨਹੀਂ ਕੀਤਾ ਸੀਗਾ। ਇਸ ਤੋਂ ਬਾਅਦ ਪੰਥਕ ਚਰਚਾਵਾਂ ਫਿਰ ਇੱਕ ਵਾਰੀ ਤੇਜ਼ ਹੋ ਗਈਆਂ ਨੇ ਤੇ ਆਉਣ ਵਾਲੇ ਦਿਨ ਦੱਸਣਗੇ ਕਿ ਹੁਣ ਇਹਨਾਂ ਦਾ ਭਵਿੱਖ ਕੀ ਕਹਿੰਦਾ ਏ ਤੇ ਮਾਘੀ ਮੇਲੇ ਤੇ ਇਹਨਾਂ ਦੀ ਕਾਨਫਰੰਸ ਦੇ ਵਿੱਚ ਕਿੰਨੇ ਕੁ ਇਹਨਾਂ ਦੇ ਜਿਹੜੇ ਸ਼ਾਗਿਰਦ ਨੇ ਜਾਂ ਇਹਨਾਂ ਦੇ ਜਿਹੜੇ ਅਕਾਲੀ ਦਲ ਦੇ ਜਿਹੜੇ ਕਰਿੰਦੇ ਨੇ, ਉਹ ਕਿੰਨੇ ਕੁ ਬਾਦਲ ਖੇਮੇ ਦੇ ਨਾਲ ਜਾਂਦੇ ਨੇ। ਤੇ ਤੁਸੀਂ ਹੁਣ ਸੁਖਬੀਰ ਸਿੰਘ ਬਾਦਲ ਵੱਲੋਂ ਉਹ ਗੱਲ ਸੁਣੋ ਜੋ ਇਹਨਾਂ ਨੇ ਕਹੀ ਏ, ਆਹ ਸੁਣੋ।
ਇਹਨਾਂ ਨੇ ਬੇਅਦਬੀ ਦੀ ਗੱਲ ਕੀਤੀ। ਯਾਰ, ਅਕਾਲੀ ਦਲ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਹੈ। ਬੋਲੀ ਗਏ, ਬੋਲੀ ਗਏ, ਬੋਲੀ ਗਏ, ਸਿਆਸਤ ਖੇਡੀ ਗਏ, ਲੋਕੀ ਖੇਡੀ ਗਏ, ਖੇਡੀ ਗਏ। ਮੈਂ ਤਾਂ ਫੈਸਲਾ ਕਰ ਲਿਆ ਸੀ, ਮੈਂ ਕਿਹਾ ਸਾਰਾ ਕੁਝ ਹੀ ਆਪਣੀ ਝੋਲੀ ਪਾ, ਸਾਰਾ ਕੁਝ। ਮੈਂ ਤਾਂ ਹੈ ਹੀ ਨਹੀਂ ਸੀ ਇੱਥੇ, ਪਰ ਮੈਂ ਮਨ ਸੀ, ਮੈਂ ਕਿਹਾ ਖਤਮ ਤਾਂ ਹੋਊਗਾ ਜੇ, ਕਿਉਂਕਿ ਆਪਣੇ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਸੁਪਰੀਮ ਅਥਾਰਟੀ ਹੈ ਤੇ ਅਕਾਲੀ ਦਲ ਹੀ ਹੈ ਜਿਹੜਾ ਸਿਰ ਝੁਕਾਉਂਦਾ ਹੈ। ਤੁਸੀਂ ਐਂ ਕਰੋ, ਆ ਜਿਹੜੇ ਜਿਹੜੇ ਨਵੀਂ ਪਾਰਟੀ ਬਣਾਈ ਉਹਨਾਂ ਨੂੰ ਪੁੱਛ ਕੋ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ? ਜਿਹੜੇ ਅਲੱਗ-ਅਲੱਗ ਇਹਨਾਂ ਨੇ ਆਪਣੇ ਤਖਤ ਦੇ ਜਥੇਦਾਰ ਬਣਾ ਲਏ, ਕੀ ਉਹ ਮੰਨਦੇ? ਕਾਂਗਰਸੀ ਦੇਖ ਲਓ, ਰਾਜਾ ਵੜਿੰਗ ਨੇ ਕੀ ਬੋਲਿਆ ਸੀ ਜਥੇਦਾਰਾਂ ਦੇ ਖਿਲਾਫ? ਕੋਈ ਉਹਨਾਂ ਨੂੰ ਜੇ ਕੋਈ ਮੰਨਦੇ ਆ ਤੇ ਆਪਣੀ ਪਾਰਟੀ ਅਕਾਲੀ ਦਲ ਜੋ ਸਿਰ ਝੁਕਾਉਂਦੀ ਹੈ, ਜੋ ਵੀ ਕੋਈ ਤਾਈਓ ਦੇਖੋ, ਆਪਣੀ ਕੌਮ ਦੀ ਸੁਪਰੀਮ ਅਥਾਰਟੀ ਹੈ। ਜੇ ਆਪਾਂ ਉਹ ਅਥਾਰਟੀ ਦੀ ਉਹ ਪੋਜੀਸ਼ਨ ਨਹੀਂ ਮੇਨਟੇਨ ਕਰਾਂਗੇ, ਉਹ ਪੋਜੀਸ਼ਨ ਨਹੀਂ ਬਣਨੀ। ਇਸ ਕਰਕੇ ਮੈਂ ਹੁਣ ਜੰਗ ਸ਼ੁਰੂ ਹੋ ਗਈ ਹੈ। ਕੱਲਾ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਕੱਲਾ ਪੰਜਾਬ ਨਹੀਂ ਬਚਾ ਸਕਦਾ, ਤੁਸੀਂ ਬਚਾ ਸਕਦੇ ਹੋ, ਵਰਕਰ ਬਚਾ ਸਕਦੇ ਆ। ਮਨ ਬਣਾ ਲਓ ਕਿ ਆਪਾਂ ਪੰਜਾਬ ਨੂੰ ਬਚਾਉਣਾ ਹੈ, ਆਪਣੀ ਕੌਮ ਨੂੰ ਬਚਾਉਣਾ ਹੈ, ਆਪਣਾ ਘਰ। ਆਪਾਂ ਕਿਤੇ ਬਾਹਰ ਜਾ ਨਹੀਂ ਸਕਦੇ, ਕਿੱਥੇ ਜਾਵਾਂਗੇ? ਹੁਣ ਤਾਂ ਬਾਹਰਲੇ ਮੁਲਕ ਵੀ ਹੁਣ ਰੋਕਣ ਲੱਗ ਗਏ, ਕੈਨੇਡਾ ਵੀ ਰੋਕਣ ਲੱਗ ਗਏ, ਸਾਰੇ ਰੋਕਣ ਲੱਗ ਗਏ। ਜੇ ਇੱਥੇ ਪੰਜਾਬ ਤਰੱਕੀ ਲਿਆਉਣੀ ਹੈ ਤਾਂ ਅਕਾਲੀ ਦਲ ਹੀ ਲਿਆ ਸਕਦਾ, ਹੋਰ ਕੋਈ ਨਹੀਂ ਲਿਆ ਸਕਦਾ। ਜਿੰਨੇ ਸਾਲ ਤੁਸੀਂ ਖਰਾਬ ਕਰਨੇ ਆ ਕਰ ਲਓ। ਮੈਨੂੰ ਤਾਂ ਡਰ ਹੈ ਕਿ ਹੋਰ ਨਾ ਕੋਈ ਆ ਜਾਏ ਝੂਠ ਬੋਲਣ ਵਾਲਾ, ਇਮੋਸ਼ਨਲ ਕਰਕੇ ਇਮੋਸ਼ਨਲ ਕਰਕੇ।
ਹੁਣ ਆਹ ਦੇਖ ਲਓ, ਆਹ ਜਿਹੜਾ ਫਰੀਦਕੋਟ ਦਾ ਬਣਿਆ ਐਮਪੀ ਬਣਿਆ, ਕਿਤੇ ਲੱਭਿਆ ਉਹਦੇ ਕੋਲ, ਕਿਤੇ ਦੁੱਖ ਸੁੱਖ ਹੈ, ਕੀ ਲੜਾਈ ਲੜੀ ਨਾ। ਉਹ ਸੋਚਦੇ ਆ ਅਸੀਂ ਸਿਆਸਤ ਇੱਕ ਦੁਕਾਨ ਹੈ ਸਾਡੇ ਵਾਸਤੇ। ਬਾਦਲ ਸਾਹਿਬ ਸੋਚਦੇ ਸੀ ਸੇਵਾ ਹੈ। ਸੋਲਾਂ ਸੋਲਾਂ ਸਾਲ ਬਾਦਲ ਸਾਹਿਬ ਤੇ ਤੁਹਾਡੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਇੱਥੇ ਇੱਕ ਸਾਲ 'ਚ ਚੀਕਾਂ ਨਿਕਲੀਆਂ ਪਈਆਂ। ਸੋ ਆਪਾਂ ਪਛਾਣੀਏ, ਆਪਾਂ ਆਪਣੀ ਪਾਰਟੀ ਤਗੜਾ ਕਰੀਏ। ਤੇ ਦੋ ਸਾਲ ਰਹਿ ਗਏ, ਦੋ ਸਾਲ ਤੁਸੀਂ ਮਨ ਬਣਾ ਲਓ ਨਾ, ਅਕਾਲੀ ਦਲ ਦੇ ਵਰਕਰਾਂ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਮੈਂ ਤਾਂ ਦੇਖਿਆ ਹੁਣ ਸਰਪੰਚੀ ਇਲੈਕਸ਼ਨ ਤੁਸੀਂ ਮਨ ਬਣਾ ਲਿਆ ਜਿੱਤਣਾ ਤਾਂ ਤੁਸੀਂ ਜਿੱਤ ਗਏ। ਤੇ ਇਸ ਕਰਕੇ ਮਾਘੀ ਦੇ ਮੇਲੇ ਤੇ ਆਪਾਂ ਜੋ ਇਕੱਠ ਕਰਨਾ, ਜੇ ਆਉਣਾ ਤਾਂ ਦਿਲੋਂ ਆਵੇ, ਆਪਾਂ ਕੋਈ ਫਾਰਮੈਲਿਟੀ ਨਹੀਂ ਕਰਨੀ ਕਿਸੇ ਦੀ। ਮਨ ਬਣਾ ਕੇ ਆਇਓ ਕਿ ਕਿ ਅਸੀਂ ਬਹਿਣਾ ਉੱਥੇ। ਐਵੇਂ ਆਪਾਂ ਬੱਸਾਂ ਭਰ ਭਰ ਕੇ ਆਪਾਂ ਲਿਆ ਕੇ ਮੇਲਾ ਦੇਖਣ ਵਾਸਤੇ ਨਹੀਂ, ਆਪਾਂ ਉਨੇ ਹੀ ਵਰਕਰ ਲੈ ਕੇ ਆਓ ਜਿਹੜੇ ਜਿਹੜੇ ਜਾ ਕੇ ਸਿੱਧਾ ਕਾਨਫਰੰਸ ਜਾਣਗੇ। ਉਹਦੇ ਬਾਅਦ ਭਾਵੇਂ ਇਸ਼ਨਾਨ ਜਾਂ ਕਿਤੇ ਮੱਥਾ ਟੇਕਣ ਜਾਣਾ ਕਿਤੇ, ਪਰ ਆਪਾਂ ਸਿੱਧੇ ਕਾਨਫਰੰਸ। ਆਪਾਂ ਕਿਹਨੂੰ ਫਾਰਮੈਲਿਟੀ ਕਰ ਰਹੇ, ਕਿਹਦੇ ਵਾਸਤੇ ਕਰ ਫਾਰਮੈਲਿਟੀ ਕੋਈ ਨਹੀਂ ਕਰਨੀ। ਉਹ ਫੌਜੀ ਲੈ ਕੇ ਆਓ ਜਿਹੜੇ ਪੀੜ੍ਹੀਆਂ ਤੋਂ ਜਿਹਨੂੰ ਪਤਾ ਅਕਾਲੀ ਦਲ ਕੀ ਚੀਜ਼ ਹੈ। ਸੋ ਜਿਹੜਾ ਆਹ ਜਿਹੜੀ ਕਾਨਫਰੰਸ ਹੈ, ਦੇਖੋ ਸਭ ਤੋਂ ਵੱਡੀ ਹੋਣੀ ਚਾਹੀਦੀ ਹੈ। ਜਦੋਂ ਜਿਹੜੀ ਲੜਾਈ ਜੰਗ ਚੱਲ ਪਏ ਨਾ, ਜਦੋਂ ਫੌਜਾਂ ਦੂਜੀਆਂ ਪਾਸੇ ਦਿਖ ਜਾਣਗੀਆਂ ਤਾਂ ਬਹੁਤ ਤਗੜੀ ਫੌਜ ਆ ਤੇ ਬੰਦੇ ਭੱਜ ਜਾਂਦੇ ਆ। ਆਪਾਂ ਨੂੰ ਤਾਂ ਐਂ ਬਣਾਇਆ ਪਿਆ ਅਕਾਲੀ ਦਲ ਖਤਮ ਹੈ ਜੀ, ਅਕਾਲੀ ਦਲ ਖਤਮ ਹੈ। ਅਕਾਲੀ ਦਲ ਖਤਮ ਨਹੀਂ, ਅਕਾਲੀ ਦਲ ਅਕਾਲੀ ਦਲ ਨੂੰ ਕਮਜ਼ੋਰ ਕਰਨਾ, ਹੋਰ ਕੁਝ ਨਹੀਂ। ਦੇਖੋ ਸਭ ਤੋਂ ਲਾਡਲੇ ਤੁਸੀਂ, ਸਭ ਤੋਂ ਲਾਡਲੇ ਬਾਦਲ ਸਾਹਿਬ ਦੇ ਤੁਸੀਂ, ਤੁਹਾਡੇ ਘਰ ਘਰ ਨਾਲ ਰਿਸ਼ਤਾ ਤੁਹਾਡੇ ਬਾਦਲ ਸਾਹਿਬ ਦਾ। ਮੈਨੂੰ ਲੱਗਦਾ ਹੈ ਆ ਜਿਹੜਾ ਆਪਾਂ ਬੈਠੇ ਆ ਸਾਰੇ ਚੰਗੇ ਚੰਗੇ ਕੋਟ ਪਾਈ ਬੈਠੇ ਆ ਬਾਪੂ ਕਰਕੇ, ਬਾਪੂ ਕਰਕੇ, ਜਿਸ ਬਾਪੂ ਨੇ ਪੂਰੀ ਜ਼ਿੰਦਗੀ ਲਾਤੀ ਹੈ, ਭਾਵੇਂ ਪੰਜਾਬ ਸਾਰਾ ਕੀਤਾ ਪਰ ਇੱਥੇ ਤਾਂ ਜਿਵੇਂ ਘਰ ਦੇ ਲਾਡਲੇ ਹੁੰਦੇ ਆ।
ਸਾਰੇ ਪੰਜਾਬ ਦਾ ਮੁਫਤ ਠੇਕਾ ਨੱਬੇ ਹਜ਼ਾਰ ਲੱਖ ਹੈ ਜੀ, ਪੰਦਰਾਂ ਹਜ਼ਾਰ ਨਹੀਂ ਕੋਈ ਲੈਂਦਾ।
ਤੇ ਉਸ ਕਰਕੇ ਆਪਾਂ ਇੱਕ ਦਿਨ ਨਹੀਂ ਠੰਡ ਵਿੱਚ ਚੱਲ ਸਕਦੇ। ਤੇ ਉਸ ਕਰਕੇ ਸਾਰੇ ਪੱਖੀ ਜਿਹੜੇ ਆਪਣੇ ਬਠਿੰਡਾ ਪਾਰਲੀਮੈਂਟ ਤੇ ਆਪਣਾ ਜਿਹੜਾ ਹੈਗਾ ਫਿਰੋਜ਼ਪੁਰ ਤੇ ਫਰੀਦਕੋਟ, ਬਾਕੀ ਜਗ੍ਹਾ ਤੇ ਮੁਕਤਸਰ ਜ਼ਿਲ੍ਹੇ ਦੀ ਅਲੱਗ ਹੈ, ਤੇ ਬਾਕੀ ਦਸ ਮੇਨ ਵਰਕਰ ਤੁਹਾਡੇ ਤੁਸੀਂ ਲੈ ਕੇ ਆਉਣਾ, ਬੱਸ 'ਚ ਆਉਣਾ। ਹਲਕੇ ਜਿਹੜਾ ਲੈ ਕੇ ਆਊਗਾ, ਉਹ ਵੀ ਬੱਸ 'ਤੇ ਬਹਿ ਕੇ ਆਊਗਾ, ਕਾਰ ਤੇ ਨਹੀਂ ਆਉਣਾ। ਠੀਕ ਹੈ ਜੀ? ਹਲੇ ਵੀ ਤੁਹਾਡਾ ਮੈਨੂੰ ਲੱਗਦਾ ਸੁੱਤੇ ਪਏ ਹੋ, ਜਾਗ ਪਏ ਆ? ਨਹੀਂ ਤਾਂ ਭਗਵੰਤ ਮਾਨ ਪੰਜ ਸਾਲ ਵਾਸਤੇ ਫਿਰ ਤੋਂ ਆਜੂ ਹੈਂ। ਉਹ ਜਿਵੇਂ ਨਾ ਬੱਚਿਆਂ ਨੂੰ ਡਰਾਉਂਦੇ ਹੁੰਦੇ ਆ ਕਿ ਸੌਂ ਨਾ ਤੇ ਨਹੀਂ ਤੇ ਡਾਕੂ ਆਜੂ, ਉਵੇਂ ਉਵੇਂ ਹੁਣ ਤਾਂ ਲੋਕਾਂ ਨੂੰ ਡਰਾਉਣ ਲੱਗ ਗਏ ਜੇ ਭਗਵੰਤ ਮਾਨ ਫਿਰ ਤੋਂ ਆਜੂਗਾ ਜੇ ਤੁਸੀਂ ਨਾ ਜਾਗੇ। ਇੰਨਾ ਦੁਖੀ ਕਰਤਾ ਉਹਨੇ, ਇੰਨਾ ਬੁਰਾ ਹਾਲ ਹੈ ਪੰਜਾਬ, ਬੁਰਾ ਹਾਲ। ਜਦੋਂ ਸੈਂਟਰ ਅਕਾਲੀ ਦਲ, ਉਦੋਂ ਤੱਕ ਤਾਂ ਉਹ ਜਿਹੜੇ ਮਾਘੀ ਤੇ ਹੁਣ ਪਾਰਟੀ ਬਣਾਉਣ ਲੱਗੇ, ਉਦੋਂ ਤਾਂ ਕਹਿੰਦੇ ਅਸੀਂ ਤਾਂ ਸਿਆਸਤ ਕਰਨੀ ਨਹੀਂ। ਜਦੋਂ ਟੁੱਟ ਗਿਆ ਆਪਣੇ ਨਾਲ ਕਿ ਅਕਾਲੀ ਦਲ ਤਾਂ ਮੰਨਦਾ ਨਹੀਂ, ਹਫਤੇ 'ਚ ਆ ਗਿਆ ਕਿ ਅਸੀਂ ਵੀ ਇਲੈਕਸ਼ਨ ਲੜਾਂਗੇ। ਹੁਣ ਵੀ ਦੇਖ ਲਓ, ਜਦੋਂ ਅਕਾਲੀ ਦਲ ਨੇ ਇਲੈਕਸ਼ਨ ਆਪਣਾ ਬਾਈ ਇਲੈਕਸ਼ਨ ਬਾਈਕਾਟ ਕਰਤਾ, ਉਹ ਵੀ ਨਹੀਂ ਲੜੇ। ਜੇ ਆਪਾਂ ਲੜਦੇ, ਉਹ ਵੀ ਆਉਣਾ ਸੀ ਉਹਨਾਂ ਨੇ। ਕਿਉਂ? ਲੀਡਰ ਇੱਕ ਦਿਨ ਚ ਨਹੀਂ ਬਣਦਾ, ਅੱਗ 'ਚ ਨਿਕਲ ਕੇ ਮਸਾਂ ਬਣਦਾ। ਹੁਣ ਆਪਾਂ ਪਿੰਡ ਦੇ ਸਰਪੰਚ ਬਣਦੇ ਆ। ਮੈਨੂੰ ਯਾਦ ਆ ਪਹਿਲੇ ਕੀ ਹੁੰਦਾ ਸੀ, ਇੱਕ ਇੱਕ ਪਿੰਡ ਦਾ ਸਰਪੰਚ ਕੋਈ ਪੰਦਰਾਂ ਪੰਦਰਾਂ ਸਾਲ ਰਹਿੰਦੇ ਸੀ, ਜਿਹੜੇ ਕੰਮ ਕਰਦੇ ਸੀ ਲੋਕੀ ਜੁੜੇ ਸੀ। ਜਿੰਨਾ ਤੱਕ ਆਪਾਂ ਪਛਾਣਦੇ ਨਹੀਂ ਆਪਣੇ ਕਿਹੜੇ ਆ, ਪਰਾਏ ਕੌਣ ਹੈ, ਕਿਹੜਾ ਕਿਹਦਾ ਕੀ ਨਿਸ਼ਾਨਾ ਹੈ।
ਤੇ ਸੰਗਤ ਜੀ, ਤੁਸੀਂ ਸੁਣ ਲਿਆ ਹੈ, ਜੋ ਵੀ ਸੁਖਬੀਰ ਬਾਦਲ ਨੇ ਆਪਣੇ ਹਵੇਲੀ ਵਿੱਚ ਖੜ੍ਹੇ ਹੋ ਕੇ ਜੋ ਆਪਣੇ ਉਹਨਾਂ ਨੇ ਖੇਮੇ ਦੇ ਬੰਦਿਆਂ ਨੂੰ ਕਿਹਾ ਏ, ਉਹਨਾਂ ਨੇ ਜੋ ਵੀ ਕਿਹਾ ਤੁਸੀਂ ਹੁਣ ਸਾਰਾ ਕੁਝ ਸੁਣ ਲਿਆ ਕਿ ਮਾਘੀ ਦੇ ਮੇਲੇ ਤੇ ਉਹਨਾਂ ਨੇ ਕਿਹਾ ਕਿ ਕਾਨਫਰੰਸ ਦੇ ਵਿੱਚ ਤੁਸੀਂ ਜਿੰਨੀ ਮਰਜ਼ੀ ਠੰਡ ਪਹੁੰਚੋ, ਕਿਉਂਕਿ ਜਿਹੜੇ ਤੁਸੀਂ ਅੱਜ ਕੋਟ ਪਾ ਕੇ ਬੈਠੇ ਹੋ ਇਹ ਸਾਰੇ ਬਾਪੂ ਦੇ ਦਿੱਤੇ ਹੋਏ, ਬਾਪੂ ਮਤਲਬ ਪ੍ਰਕਾਸ਼ ਸਿੰਘ ਬਾਦਲ। ਤੇ ਕਹਿਣ ਦਾ ਮਤਲਬ ਇਹ ਹੈ ਕਿ ਉਹਨਾਂ ਨੇ ਜੋ ਵੀ ਇਲਜ਼ਾਮ ਲਾਏ, ਉਹਨਾਂ ਨੇ ਸਿੰਘ ਸਾਹਿਬ ਤੱਕਾਂ ਦੇ ਤੱਕ ਤੇ ਇਲਜ਼ਾਮ ਲਗਾ ਦਿੱਤੇ ਨੇ ਕਿ ਜਿਹੜੇ ਸਿੰਘ ਸਾਹਿਬ ਵੀ ਦੂਜੇ ਬਣਾਈ ਫਿਰਦੇ ਨੇ, ਉਹ ਨਵੀਆਂ ਪਾਰਟੀਆਂ ਬਣਾਉਣ ਲੱਗੇ ਨੇ। ਤੇ ਇਹ ਭਾਈ ਸਿੱਧੀ ਭਾਈ ਅੰਮ੍ਰਿਤਪਾਲ ਸਿੰਘ ਤੇ ਗੱਲ ਸੀ, ਜਿਹੜਾ ਉਹਨਾਂ ਨੇ ਕਿਹਾ ਵੀ ਇੱਕ ਸਾਲ ਵੀ ਅੰਦਰ ਜੇਲ੍ਹ ਦੇ ਨਹੀਂ ਕੱਟ ਸਕਦੇ। ਇਹਨਾਂ ਨੂੰ ਪੁੱਛੋ ਕਿ ਸਾਲ ਪਹਿਲੇ ਤੁਸੀਂ ਇੱਕ ਸਾਲ ਕਹਿੰਦੇ ਵੀ ਅੱਜ ਦੋ ਸਾਲ ਹੋ ਗਏ ਤਾਂ ਵੀ ਤੁਸੀਂ ਇੱਕ ਸਾਲ ਕਹਿੰਦੇ ਪਏ ਹੋ। ਪਹਿਲੇ ਤਾਂ ਸੁਖਬੀਰ ਬਾਦਲ ਨੂੰ ਥੋੜ੍ਹੀ ਕਾਊਂਟਿੰਗ ਸਿਖਾਓ ਤੇ ਉਸ ਤੋਂ ਬਾਅਦ ਹੀ ਇਹਨਾਂ ਨੂੰ ਕੁਛ ਪਤਾ ਲੱਗੂਗਾ। ਇੱਕ ਇਹਨਾਂ ਨੇ ਗੱਲ ਬੜੀ ਹੋਰ ਕਹੀ, ਇਹਨਾਂ ਨੇ ਕਿਹਾ ਕਿ ਲੀਡਰ ਬਣਨਾ ਕੋਈ ਸੌਖੀ ਗੱਲ ਨਹੀਂ, ਕੋਲਿਆਂ ਦੇ ਵਿੱਚੋਂ ਅੱਗ ਦੇ ਕੋਲਿਆਂ ਦੀ ਅੱਗ ਦੇ ਵਿੱਚੋਂ ਲੰਘਣਾ ਪੈਂਦਾ। ਚਲੋ ਇਹ ਤਾਂ ਆਉਣ ਵਾਲੇ ਦਿਨ ਹੀ ਦੱਸਣਗੇ। ਮਿਲਦੇ ਹਾਂ ਫੇਰ ਕਿਸੇ ਹੋਰ ਖਬਰ ਨਾਲ। ਅਮਨ।